ਲੜਾਈ ਉਸ ਦਿਨ ਹੀ ਸ਼ੁਰੂ ਹੋ ਗਈ ਸੀ, ਜਿੱਦਣ ਹਲ ਵਾਹੁੰਦੇ ਕਿਸਾਨ ਦੀ ਪਹਿਲੀ ਰੋਟੀ ਉੱਤੇ ਡਾਕਾ ਪਿਆ ਸੀ। ਲੁੱਟ ਅਤੇ ਜ਼ਮੀਨ ਦੀ ਲੜਾਈ ਦਾ ਇੱਕ ਵਰਕਾ 138 ਸਾਲ ਪਹਿਲਾਂ ਘੱਗਰ ਦੇ ਮੁਲਕ ਵਿੱਚ ਲਿਖਿਆ ਜਾ ਰਿਹਾ ਸੀ।
ਅੰਦਰ ਕੌਣ ਹੈ?
ਉਸ ਸਮੇਂ ਲੋਕ ਦੂਹਰੀ ਗੁਲਾਮੀ ਦਾ ਸ਼ਿਕਾਰ ਸਨ।
ਮੈਂ ਤੇ ਮੇਰਾ ਮੁੰਡਾ ਹੀ। ਹਾਂਜੀ, ਹਾਂਜੀ।
ਇੱਕ ਪਾਸੇ
Come this side.
ਤੇ ਦੂਜੇ ਪਾਸੇ ਰਾਜਿਆਂ ਤੇ ਜਗੀਰਦਾਰਾਂ ਦੀ। ਜ਼ਮੀਨ ਤੋਂ ਵਿਰਵੇ ਕਿਸਾਨ ਰਾਜਿਆਂ ਜਗੀਰਦਾਰਾਂ ਦੇ ਮੁਜ਼ਾਰੇ ਸਨ ਤੇ ਉਹਨਾਂ ਦੀ ਹਾਲਤ ਗੁਲਾਮਾਂ ਤੋਂ ਵੀ ਬਦਤਰ ਸੀ।
Now get back there. Now go and see if someone is in there.
ਵੇ ਗਾਲਾਂ ਨੂੰ ਥੋਂ ਕਰਾਏਂਗੀ। ਨਾਲੇ ਕਿਸ਼ਨੇ ਬਾਈ ਦਾ ਵੀ ਕੀ ਪਤਾ, ਆਵੇ ਨਾ ਆਵੇ।
ਲੈ, ਆਪਣਾ ਹੀ ਤਾਂ ਖੇਤ ਹੈ, ਮੈਂ ਮੁੱਠੀ ਕੁ ਤੋੜੂੰ ਬਸ ਇੰਨਾ ਕੁ।
ਚਾਚੀ, ਤੂੰ ਸਾਡਾ ਵੀ ਝਾਟਾ ਪਟਾਏਂਗੀ, ਜੇ ਕਿਸੇ ਨੇ ਦੇਖ ਲਿਆ ਤਾਂ। ਆਹ ਜਗੀਰਦਾਰਾਂ ਦੇ ਬੰਦੇ ਸੂਹਾਂ ਲੈਂਦੇ ਫਿਰਦੇ ਆ।
ਮੈਂ ਬਿੰਦ ਕੁ ਲਾਵਾਂ।
ਇਹ ਕੀ ਕਰੀ ਜਾਂਦੇ ਹੋ? ਕੀ ਕਰੀ ਜਾਂਦੇ ਹੋ?
ਬੇਬੇ!
ਘਰ ਦੇ ਮਰਦ ਘਰੇ ਹੈ ਨਹੀਂ।
ਸ਼ੁਕਰ ਕਰ ਤੇਰੇ ਘਰ ਦੇ ਮਰਦ ਬਾਹਰ ਨੇ, ਨਹੀਂ ਤਾਂ ਤੌੜੀ ਤੋਂ ਪਹਿਲਾਂ ਉਹਨਾਂ ਦੀਆਂ ਲੱਤਾਂ ਬਾਹਾਂ ਟੁੱਟਣੀਆਂ ਸੀ।
ਪੱਕੇ ਦੇ ਨੰਗੋ, ਜੇ ਸਾਗ ਖਾਣ ਦਾ ਏਡਾ ਹੀ ਸ਼ੌਕ ਹੈ, ਆਪਣੀ ਜ਼ਮੀਨ ਤੇ ਉਗਾਓ।
ਇਹ ਸਾਗ ਵੀ ਸਾਡੇ ਮੁੜਕੇ ਦੀ ਕਮਾਈ ਹੈ ਸਰਦਾਰਾ।
ਮਾਲਕੀ ਮੁੜਕੇ ਤੋਂ ਵੱਡੀ ਹੈ ਸੰਤੀਏ, ਤੇ ਉਹ ਸਾਡੀ ਹੈ। ਕਿ ਮੌੜਾਂ ਦੀ ਧਰਤੀ ਕੋਈ ਇਹੋ ਜਿਹਾ ਸੂਰਮਾ ਜੰਮੇ, ਜਿਹਦੀ ਮੜਕ ਦੇ ਮੋਹਰੇ ਹਵੇਲੀ ਦੀ ਸ਼ਾਨ ਫਿੱਕੀ ਪੈ ਜੇ। ਜੇ ਮੌੜਾਂ ਦੀਆਂ ਤੀਵੀਆਂ 'ਚ ਕਣ ਕੰਡਾ ਹੁੰਦਾ, ਤਾਂ ਘੱਟੋ ਘੱਟ ਇੱਕ ਮਰਦ ਤਾਂ ਜ਼ਰੂਰ ਜੰਮਦੀਆਂ।
ਫਿਰ ਸਮਝ ਲਾ ਉਹ ਕਰਾਮਾਤ ਛੇਤੀ ਓ ਹੋਣ ਵਾਲੀ ਹੈ। ਮੌੜਾਂ ਦੀ ਕੁੱਖ ਇੰਨੀ ਵੀ ਬਾਂਝ ਨਹੀਂ ਸਰਦਾਰਾ।
ਤੇਰੇ ਮਰਦ ਤੇ ਪੁੱਤਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਤੇਰੀ ਧੀ 'ਚ ਕਣ ਕੰਡਾ ਹੈਗਾ।
ਚਤਰਾ ਨਹੀਂ ਲੱਗਦਾ ਜਿਉਣਿਆ।
ਇਹ ਕਿਵੇਂ ਹਵਾ ਨੂੰ ਗੱਠਾਂ ਦਿੰਦਾ ਆਉਂਦਾ?
ਚਾਚਾ, ਕਿਸ਼ਨਾ ਚਾਚਾ ਕਿੱਥੇ ਆ?
ਕਹਿ ਕੇ ਤਾਂ ਡੇਰੇ ਦਾ ਗਿਆ ਤੀ, ਕੀ ਪਤਾ ਕਿਹੜੇ ਹਰਨਾਂ ਦੀ ਸਿੰਗੀ ਚੜਿਆ ਹੋਵੇ।
ਉਹ ਵਾਸਦੇਵ ਸਰਦਾਰ ਤੇ ਉਹਦੇ ਬੰਦੇ ਆਏ ਤੀ ਘਰੇ, ਸਾਰੇ ਵਿਹੜੇ 'ਚ ਸਾਗ ਖਿਲਾਰ ਗਏ। ਬੀਬੀ ਸਿਰ ਫੜੀ ਪਈ ਆ।
ਤਾਕਤ ਦੀ ਨਹੀਂ ਮੱਲਾ, ਗੱਲ ਅਦਬ ਤੇ ਯਕੀਨ ਦੀ ਹੈ।
ਤੂੰ ਕੌਣ ਆ ਵੈਲੀਆ? ਵੱਡਾ ਆਦਮੀ ਚੰਦ।
ਕੱਲਾ ਭੌਂਕਦਾ ਹੀ ਐ ਕਿ ਸੁਣ ਸਣ ਵੀ ਲੈਣਾ?
ਡੇਰੇ ਨੇ ਵੀ ਵੈਲੀ ਪਾਲ ਲਏ।
ਵੈਲੀ ਉਹਨਾਂ ਲਈ ਆ ਜਿਨ੍ਹਾਂ ਦੇ ਸਾਧਾਂ ਦੀ ਬੋਲੀ ਪੱਲੇ ਨਹੀਂ ਪੈਂਦੀ।
ਕਿਸ਼ਨਿਆ।
ਤੇ ਫਿਰ ਸਾਧਾਂ ਨੂੰ ਪਾਸੇ ਕਰ, ਸਿੱਧਾ ਹਿੱਕ ਚ ਵੱਜ ਵੈਲੀਆ।
ਮੇਰਾ ਨਾਂ ਜਾਣਦਾ ਹੈਂ?
ਖੜਿਆਲੀਆ ਜੈਮਲ ਸਿੰਘ।
ਜੇ ਹੁਣ ਤਿੜੀ ਫੜੀ ਕੀਤੀ ਨਾ, ਵੱਖੀ ਚਾਲਾ ਬਣਾ ਦੂੰ ਵੱਡੇ ਵੈਲੀ ਦੇ।
ਬਾਈ, ਆਪਣੇ ਘਰ ਨੂੰ ਨਾ ਕਿਸੇ ਦੀ ਨਜ਼ਰ ਲੱਗ ਗਈ ਆ। ਜਦੋਂ ਦੀ ਭਾਬੀ ਪੂਰੀ ਹੋਈ ਆ, ਨਾ ਹੀ ਕਿਸ਼ਨੇ ਬਾਈ ਨੇ ਘਰ ਪੈਰ ਲਾਇਆ, ਨਾ ਹੀ ਅਸੀਂ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਗੱਲ ਕੀਤੀ ਆ। ਤੇ ਵੀਰੇ ਤੂੰ ਤਾਂ ਜਮਾਂ ਹੀ ਕੰਡ ਨੀਵੀਂ ਕਰ ਲਈ।
ਇਸ ਘਰ ਤੇ ਇੱਕੋ ਹੀ ਵੈਲੀ ਬਹੁਤ ਆ, ਦੂਜੇ ਦਾ ਭਾਰ ਚੱਕਿਆ ਨਹੀਂ ਜਾਣਾ ਇਹਦੇ ਤੋਂ।
ਪਾੜ ਦੇ ਫਿਰ ਧੁੰਨੀ ਜਣੇ ਦੀ। ਜ਼ਮੀਨਾਂ ਤੇ ਅਣਖਾਂ ਨਾ ਗਾਟਾ ਲਾਹੇ ਬਿਨਾਂ ਬਚਦੀਆਂ ਨੇ, ਨਾ ਲਹਾਏ ਬਿਨਾਂ। ਸੁਣ, ਲੁਕਣ ਦੀ ਥਾਂ ਚਾਹੀਦੀ ਹੋਈ ਤਾਂ ਦੱਸ ਦੀਂ। ਬੰਦੇ ਖਾਣੀ ਵੀ ਦਊਂਗਾ ਤੇ ਘੋੜੀ ਵੀ। ਚੇਤਾ ਤਾਂ ਹੁਣੇ ਚੱਲ।
ਕੋਈ ਨਾ, ਪਾਊਂਗਾ ਵਗਾਰ ਕਿਸੇ ਦਿਨ। ਚੰਗਾ।
ਕੋਈ ਨਾ ਮੋੜਾ, ਜੇ ਦਲੇਰ ਹੋਇਆ ਤਾਂ ਜ਼ਰੂਰ ਮੋੜਾ ਪਾਏਗਾ।
ਓਏ, ਤੁਹਾਡੇ ਚੋਂ ਕਿਹੜਾ ਆਪਣੀ ਨਿੱਕੀ ਦਾ ਸਾਕ ਲੈ ਕੇ ਸਾਡੇ ਘਰੇ ਗਿਆ ਤੀ ਓਏ?
ਗੱਲ ਸੁਣ ਓਏ, ਜੇ ਸਾਕ ਦੇਣਾ ਵੀ ਹੋਊਗਾ ਨਾ, ਤੇਰੇ ਵਰਗੇ ਨੰਗ ਦੇ ਘਰ ਨਹੀਂ ਦਿੰਦੇ।
ਜੇ ਦੁਬਾਰਾ ਗਿਓ ਨਾ, ਗਿੱਟੇ ਗੋਡੇ ਛਾਂਗ ਦੂੰ ਸਾਲਿਆਂ ਦੇ।
ਨਾਲੇ ਸਮਝਾ ਲੈ ਆਪਣੇ ਵਾਲੀਆਂ ਨੂੰ, ਜੇ ਦੁਬਾਰਾ ਸਾਗ ਦਾ ਪੱਤਾ ਵੀ ਤੋੜਿਆ ਨਾ, ਤਾਂ ਖੇਤਾਂ 'ਚ ਹੀ ਚੱਕ ਲਾਂਗੇ।
ਤੁਹਾਡੀ ਓਏ, ਨਾਲੇ ਤੁਹਾਡੇ ਜਗੀਰਦਾਰ ਦੀ। ਓ ਫੜਾ ਡਾਂਗ ਮੈਨੂੰ, ਓ ਫੜਾ। ਓਏ ਨਾ ਕਰੋ। ਤੁਹਾਡੇ ਜਗੀਰਦਾਰ ਦੀ। ਓਏ, ਓਏ ਆ ਤੇਰਾ ਖੇਤ। ਕਿਵੇਂ ਆ ਗੁੱਡੋ?
ਮੈਂ ਵਧੀਆ।
ਤੈਨੂੰ ਤਾਂ ਨਹੀਂ ਕੁਛ ਕਿਹਾ ਉਹਨਾਂ ਨੇ?
ਨਾ ਨਾ, ਮੈਨੂੰ ਤਾਂ ਕੁਝ ਵੀ ਨਹੀਂ ਕਿਹਾ। ਤੂੰ ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ।
ਮਿੱਟੀਓ ਮਿੱਟੀ ਹੋਇਆ। ਮੈਨੂੰ ਲੱਗਦਾ ਸੇਵਾ ਚੱਲਦੀ ਡੇਰੇ ਤੇ ਹੈ।
ਇਹ ਮਿੱਟੀ ਤਾਂ ਦਿਖ ਗਈ ਤੈਨੂੰ, ਜਿਹੜੀ ਉਹ ਪਲੀਤ ਕਰਕੇ ਗਏ ਨੇ ਉਹ ਨਹੀਂ ਦਿਖੀ?
ਬਈ ਮੈਂ ਉਹੀ ਗੱਲ ਕਰਦਾ ਸੀਗਾ ਵੀ ਆਪਾਂ ਕਰਦੇ ਆ ਸ਼ਰੀਕਾ ਇਕੱਠਾ ਤੇ ਕਰਦੇ ਆ ਫਿਰ ਗੱਲਬਾਤ ਹੈ।
ਉਹ ਸ਼ਰੀਕਾ ਇਕੱਠਾ ਕਰਕੇ ਕੱਲੀਆਂ ਸਲਾਹਾਂ ਹੁੰਦੀਆਂ ਨੇ, ਭਾਜੀਆਂ ਹਿੱਕ ਦੇ ਜ਼ੋਰ ਨਾਲ ਮੋੜੀਆਂ ਜਾਂਦੀਆਂ ਨੇ। ਤੂੰ ਤੁਰਿਆ ਰਿਹਾ ਕਰ ਸੈਲਿਆਂ ਤੇ, ਤੇਰੇ ਤੋਂ ਨਹੀਂ ਡੱਕਾ ਟੁੱਟਣਾ। ਮੈਂ ਹੀ ਸੀਰਮੇ ਪੀਊਂ ਹਵੇਲੀ ਵਾਲਿਆਂ ਦੇ। ਬਾਹਰ ਦੋ ਛਾਂਗੇ ਨੇ, ਹੁਣ ਮੂੰਹ ਕਰਨ ਇੱਧਰ ਨੂੰ।
ਉਹ ਕਿਉਂ ਸਾੜ ਸਤੀ ਨੂੰ ਵਾਜਾਂ ਮਾਰਦਾ? ਡਲਿਆਂ ਨਾਲ ਕਿਤੇ ਬੱਦਲ ਪਾਟੇ ਆ? ਅਗਲਾ ਮਹਾਰਾਜੇ ਦਾ ਰਿਸ਼ਤੇਦਾਰ ਹੈ, ਤੋਪਾਂ ਨਾਲ ਘਰ ਉਡਾ ਦੂ ਸਾਡਾ।
ਤੈਨੂੰ ਤਾਂ ਬਈ ਬਸ ਆ ਨਿਉਂ ਦੇ ਭਾਜੇ ਹੀ ਦੀਂਦੇ ਆ ਨਾ, ਘਰੇ ਬੈਠੀ ਜਵਾਨ ਭੈਣ ਨਹੀਂ ਦੀਂਦੀ।
ਮੈਨੂੰ ਸਭ ਦਿਖਦਾ ਜਿਉਣਿਆ, ਪਰ ਅੱਖੀ ਦੇਖੀ ਮੱਖੀ ਨਹੀਂ ਨਿਗਲਦਾ ਮੈਂ।
ਬਈ ਕਿਸ਼ਨਿਆ, ਤੂੰ ਮੇਰਾ ਮਾਂ ਜਾਇਆ, ਪਰ ਵੀਰਿਆ ਮੈਂ ਕਿਸੇ ਨਾਲ ਨਹੀਂ ਲੜਨਾ। ਕਰਮ ਮੇਰਾ ਖੇਤੀ ਹੈ ਤੇ ਧਰਮ ਮੇਰਾ ਗ੍ਰਹਿਸਤ ਹੈ। ਹੱਥੀਂ ਬੀਜਣਾ ਤੇ ਟੱਬਰ 'ਚ ਬਹਿ ਕੇ ਖਾਣਾ ਬਈ। ਮੇਰਾ ਨਾਂ ਜਿਉਣ ਸਿੰਘ ਹੈ ਬਈ, ਤੇ ਮੈਂ ਜਿਉਣ ਦੀ ਸਹੁੰ ਖਾ ਕੇ ਆਇਆ। ਤੂੰ ਚਾਹੇ ਮੈਨੂੰ ਬੇਅਣਖਾ ਕਹਿ, ਚਾਹੇ ਕੁਛ ਕਹਿ, ਮੈਂ ਮਰਨਾ ਨਹੀਂ ਹੈਗਾ।
ਤੇ ਹਰ ਜੀ ਜਾਂਦਾ ਹੈ ਜਿਉਣਿਆ, ਪਰ ਇਹ ਤੜਵੈਲ ਬੰਦਾ ਨਹੀਂ ਜਿਉਣ ਦਿੰਦਾ ਸਾਡੇ ਵਰਗਿਆਂ ਨੂੰ।
ਹੁਣ ਮਜਾਰੇ ਵੀ ਹਵੇਲੀ ਦੀਆਂ ਕੰਧਾਂ ਨਾਲ ਖਹਿਣ ਲੱਗ ਪਏ।
ਕਿੰਨਾ ਡਰੂ ਹੈ ਤੇਰਾ ਸਰਦਾਰ ਥਾਣੇਦਾਰਾ। ਅਜੇ ਤਾਂ ਅਸੀਂ ਹਵੇਲੀ ਕਣੀ ਝਾਕੇ ਵੀ ਨਹੀਂ ਤੇ ਉਹ ਸਾਡੇ ਤੇ ਥਾਣਾ ਚੜ੍ਹਾ ਲਿਆਇਆ। ਜਿੱਦਣ ਅਸੀਂ ਮੁਜ਼ਾਹਰੇ ਆਪਣੀ ਆਈ ਤੇ ਆ ਗਏ ਨਾ, ਸਣੇ ਹਵੇਲੀਆਂ ਥਾਣੇ ਸੁਨਾਮ ਵਾਲੀ ਨਦੀ 'ਚ ਹੜਾ ਦਿਆਂਗੇ।
ਚੱਲ, ਉਹ ਤੋਂ ਪਹਿਲਾਂ ਤੈਨੂੰ ਸੁਨਾਮ ਵਾਲਾ ਥਾਣਾ ਦਿਖਾਉਨੇ ਆਂ। ਮਾਰ ਮਾਰ ਕੇ ਇਹਦੇ ਜੋੜਾਂ 'ਚ ਰਾਧ ਪਾ ਦਿਓ ਵੱਡੇ ਵੈਲੀ ਦੇ।
ਦਾ ਸੱਪ ਤੇ ਦਲੇਰ ਬੰਦੇ ਦੀ ਅੱਖ ਜੈਮਲ ਤੋਂ ਕਦੇ ਨਹੀਂ ਛਿਪਦੀ ਮੋੜਾ।
ਅਣਖ ਤੋਂ ਬਿਨਾਂ ਕਾਹਦੀ ਦਲੇਰੀ ਜੈਮਲ ਸਿਆਂ?
ਓਏ ਅਸ਼ਕੇ,
ਦਲੇਰ ਤਾਂ ਦੁਨੀਆ ਤੇ ਲੱਖਾਂ ਨੇ, ਪਰ ਇਹਨਾਂ ਰੋਈਆਂ ਨੂੰ ਸਿਰਫ ਅਣਖੀ ਬੰਦਿਆਂ ਦੀ ਲੋੜ ਹੈ। ਮੇਰਾ ਤੇਰੇ ਨਾਲ ਕੋਈ ਰੌਲਾ ਨਹੀਂ, ਕੁੰਡਾ ਖੋਲ।
ਬਾਹਰਲੇ ਪਿੰਡੋਂ ਆਇਆ ਲੱਗਦਾ ਧੜਵੀਆ, ਜਿਹੜਾ ਹਵੇਲੀ ਦਾ ਖੌਫ ਨਹੀਂ ਜਾਣਦਾ।
ਹਵੇਲੀਆਂ ਦੇ ਖੌਫ ਦੀ ਉਮਰ ਲੰਘ ਚੁੱਕੀ ਹੈ ਸਰਦਾਰਨੀਏ।
ਹਵੇਲੀ ਦਾ ਖੌਫ ਹਾਲੇ ਤੂੰ ਦੇਖਿਆ ਹੀ ਕਿੱਥੇ ਆ ਚੋਰਾ। ਇਹ ਮਹਿਲ ਅਟਾਰੀਆਂ ਸਾਨੂੰ ਖਰਾਚ ਨਹੀਂ ਮਿਲੇ, ਸਾਡੇ ਪੁਰਖਿਆਂ ਨੇ ਹਿੱਕ ਦੇ ਜ਼ੋਰ ਨਾਲ ਬਣਾਏ ਨੇ ਤੇ ਤੇਰੇ ਵਰਗਿਆਂ ਦੇ ਸਿਰ ਵੱਢ ਕੇ ਹਵੇਲੀ ਦੀਆਂ ਨੀਹਾਂ 'ਚ ਚਿਣੇ ਨੇ।
ਤੁਸੀਂ ਕਿਹੜਾ ਵਜ਼ੀਰ ਖਾਨ ਤੋਂ ਘੱਟ ਹੋ ਜ਼ਾਲਮੋ? ਤੁਹਾਡੇ ਪਾਪ ਦੀਆਂ ਕੰਧਾਂ ਅੱਜ ਨਹੀਂ ਤਾਂ ਕੱਲ ਟੁੱਟਣਗੀਆਂ ਹੀ ਟੁੱਟਣਗੀਆਂ।
ਇਹ ਕੰਧਾਂ ਨਹੀਂ ਟੁੱਟਣੀਆਂ ਧੜਵੀਆ, ਸਾਡੀ ਸਰਦਾਰੀ ਤੇ ਸਾਡਾ ਦਾਬਾ ਸਦਾ ਹੀ ਕਾਇਮ ਰਹੂਗਾ।
ਤੁਹਾਡੀਆਂ ਇਹ ਸਰਦਾਰੀਆਂ ਸਾਡੀ ਕਿਰਤ ਕਮਾਈ ਦੇ ਸਿਰ ਤੇ ਨੇ ਸਰਦਾਰਨੀਏ। ਅੱਜ ਜਿਹੜੇ ਕੰਗਣ ਤੂੰ ਪਾ ਕੇ ਬੈਠੀ ਹੈ ਨਾ, ਇਹ ਵੀ ਸਾਡੀਆਂ ਕਮਾਈਆਂ ਦੇ ਨੇ। ਤੇ ਇਸ ਤੋਂ ਪਹਿਲਾਂ ਕਿ ਮੈਂ ਤੇਰੇ ਹੱਥ ਵੱਢ ਕੇ ਲਾਵਾਂ ਇਹਨਾਂ ਨੂੰ, ਫੜਾ ਦੇ ਇਹਨੂੰ। ਫੜ ਓਏ, ਲਾ। ਸਾਗ ਦੇ ਬਦਲੇ ਕੰਗਣ ਲੈ ਚੱਲਿਆ। ਕਹਿ ਦੀਂ ਆਪਣੇ ਸਰਦਾਰ ਨੂੰ ਕਿ ਮਜਾਰਿਆਂ ਦਾ ਕਿਸ਼ਨਾ ਆਇਆ ਤੀ, ਆ ਕੰਗਣ ਲੈ ਗਿਆ ਤੇਰੇ। ਜੇ ਅਸਲ ਦਾ ਜਣਿਆ ਹੈ ਨਾ, ਤਾਂ ਕਿਸ਼ਨੇ ਮੋੜ ਤੋਂ ਕੰਗਣ ਲੈ ਕੇ ਦਿਖਾਵੇ। ਚੱਲ।
ਮੱਕੜਾ ਚੰਗਾ ਮਾਰਿਆ ਈ ਮੋੜਾ, ਕਹੇ ਵੱਡੇ ਗੁੱਟ ਦਾ ਹੀ ਨਾਪ ਲਿਆ ਲੱਗਦਾ।
ਧਾੜਿਆਂ ਦਾ ਕਾਹਦਾ ਮਾਣ ਜੈਮਲਾ, ਲੁੱਟ ਦੇ ਮਾਲ ਦਾ ਬਾਹਲਾ ਚਸਕਾ ਨਹੀਂ ਪਾਈਦਾ। ਆਪਾਂ ਬਾਗੀ ਆਂ, ਲੁਟੇਰੇ ਨਹੀਂ।
<laughs> ਉਹ ਭਾਈ, ਸਾਡੇ ਲਈ ਤਾਂ ਬਾਗੀ ਲੁਟੇਰੇ ਇੱਕ ਬਰਾਬਰ ਹੀ ਆ।